ਸਾਲ 2025, ਮਹੀਨਾ ਪਹਿਲਾ ਤੇ ਤਰੀਕ 23 ਹਰ ਕਿਸੇ ਨੂੰ ਯਾਦ ਰਹੇਗੀ, ਕਿਉਂਕਿ ਜਨਾਬ ਅੱਜ ਗੀਤ ਰਿਲੀਜ਼ ਹੋਇਆ ਉਸ ਪੰਜਾਬੀ ਫਨਕਾਰ ਦਾ ਜੋ ਦੁਨੀਆ ਦੇ ਵਿੱਚ ਨਾ ਰਹਿ ਕੇ ਵੀ ਹਰ ਕਿਤੇ ਤੜਥੱਲੀ ਮਚਾ ਰਿਹਾ, ਯਾਨੀ ਕਿ ਤੁਸੀਂ ਸਹੀ ਸਮਝਿਓ, none other than Sidhu Moosewala.
ਖੁੱਲਦੇ ਨੇ, ਘਰੇ ਤਾਲੇ ਲੱਗਦੇ ਨੇ।
ਸਿੱਧੂ ਮੂਸੇਵਾਲੇ ਦਾ ਗਾਣਾ Lock ਫਾਈਨਲੀ ਅੱਜ ਰਿਲੀਜ਼ ਹੋ ਗਿਆ। ਹਰ ਕਿਸੇ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ ਤੇ ਸਿੱਧੂ ਮੂਸੇਵਾਲੇ ਦੀ ਡੈਥ ਤੋਂ ਬਾਅਦ ਇੱਕ ਅਜਿਹਾ ਗਾਣਾ ਹੈ ਜਿਸ ਨੇ ਹਰ ਕਿਸੇ ਦੇ ਵਿੱਚ ਜੋਸ਼ ਭਰ ਦਿੱਤਾ, ਕਿਉਂਕਿ ਇੰਜ ਲੱਗ ਰਿਹਾ ਕਿ ਸਿੱਧੂ ਮੂਸੇਵਾਲੇ ਨੇ ਖੁਦ ਇੰਨੀ ਦਿਨੀ ਹੀ ਇਹ ਗਾਣਾ ਲਿਖਿਆ ਹੈ। ਇਸ ਗਾਣੇ ਦੇ ਵਿੱਚ ਸਾਨੂੰ ਸਿੱਧੂ ਮੂਸੇਵਾਲੇ ਦੀ ਝਲਕ ਵੀ ਦੇਖਣ ਨੂੰ ਮਿਲਦੀ ਹੈ, ਉਸ ਦੇ ਫਾਦਰ ਸਾਹਿਬ ਵੀ ਸਾਨੂੰ ਦੇਖਣ ਨੂੰ ਮਿਲਦੇ ਨੇ ਔਰ ਨਾਲ ਦੇ ਨਾਲ ਹੀ ਕੁਝ ਸ਼ੈਡੋਜ਼ ਅਜਿਹੀਆਂ ਦਿਖਾਈਆਂ ਗਈਆਂ ਨੇ ਜੋ ਹੂਬਹੂ ਸਿੱਧੂ ਮੂਸੇਵਾਲੇ ਦੇ ਵਾਂਗ ਹੀ ਲੱਗ ਰਹੀਆਂ ਨੇ। ਗਾਣੇ ਦਾ ਟਾਈਟਲ ਰੱਖਿਆ ਗਿਆ Lock. ਇਸ ਗਾਣੇ ਨੂੰ ਕੰਪੋਜ਼ ਖੁਦ ਕੀਤਾ ਹੈ ਸਿੱਧੂ ਮੂਸੇਵਾਲਾ ਨੇ ਔਰ ਮਿਊਜ਼ਿਕ ਉਸਨੇ ਹੀ ਦਿੱਤਾ ਜਿਸਨੇ ਸਿੱਧੂ ਮੂਸੇਵਾਲੇ ਦੀ moosetape ਦੇ ਵਿੱਚ ਤਕਰੀਬਨ ਹਰ ਇੱਕ ਗਾਣੇ 'ਚ ਆਪਣਾ ਮਿਊਜ਼ਿਕ ਦਿੱਤਾ ਸੀਗਾ, ਯਾਨੀ ਕਿ ਦਾ ਕਿਡ ਨੇ। ਤੇ ਵੀਡੀਓ ਸ਼ੂਟ ਹੋਈ ਹੈ ਬਾय ਨਵਕਰਨ ਬਰਾੜ। ਇਸ ਵੀਡੀਓ ਦਾ ਕਨਸੈਪਟ ਬਾਕੀ ਗਾਣੇ ਤੋਂ ਬਿਲਕੁਲ ਹਟ ਕੇ ਹੈ। ਗਾਣੇ ਦੇ ਜੋ ਬੋਲ ਨੇ, ਉਹਨਾਂ ਨੇ ਹਰ ਕਿਸੇ ਨੂੰ ਕਾਫੀ ਜ਼ਿਆਦਾ ਖੁਸ਼ ਕੀਤਾ। ਫਿਲਹਾਲ ਇਸ ਗੀਤ ਨੂੰ ਲੈ ਕੇ ਲੋਕਾਂ ਨੇ ਕੀ ਕੀ ਕਮੈਂਟਸ ਕੀਤੇ ਨੇ, ਆਓ ਉਹ ਤੁਹਾਨੂੰ ਰਿਐਕਸ਼ਨਸ ਦਿਖਾਉਂਦੇ ਆ। ਸਭ ਤੋਂ ਪਹਿਲਾ ਕਮੈਂਟ ਜੋ ਗਾਣੇ ਦੇ ਉੱਤੇ ਆਇਆ ਸੀਗਾ, ਉਸ ਦੇ ਵਿੱਚ ਲਿਖਿਆ ਗਿਆ, ਕੱਟੇ ਵੱਛੇ ਅੰਦਰ ਕਰ ਲਓ ਕਿਉਂਕਿ ਝੋਟਾ ਖੁੱਲਣ ਲੱਗਾ ਹੈ। ਕੋਈ ਲਿਖਦਾ ਰਿਕਾਰਡ, ਨਾ ਨਾ, ਇਹ ਹੋਏਗਾ ਵਰਲਡ ਰਿਕਾਰਡ, ਕਿਉਂਕਿ ਗਾਣੇ ਦੇ ਬੋਲ ਅਜਿਹੇ ਨੇ, ਜਿੱਦਾਂ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਇੰਜ ਲੱਗ ਰਿਹਾ ਕਿ ਖੁਦ ਸਿੱਧੂ ਮੂਸੇਵਾਲੇ ਨੇ ਅੱਜ ਕੱਲ੍ਹ ਦੇ ਵਿੱਚ ਇਹ ਗੀਤ ਲਿਖਿਆ ਹੈ ਤੇ ਜੋ ਝਲਕੀ ਵਿੱਚ ਉਹਨਾਂ ਦੀ ਦੇਖਣ ਨੂੰ ਮਿਲ ਰਹੀ ਹੈ, ਉਹ ਸੋਨੇ ਤੇ ਸੁਹਾਗੇ ਦਾ ਕੰਮ ਕਰ ਰਹੀ ਹੈ। ਕਿਸੇ ਨੇ ਲਿਖਿਆ ਕਿ ਦੁਨੀਆ ਦਾ ਅਜਿਹਾ ਪਹਿਲਾ ਸਿੰਗਰ ਹੈ ਜੋ ਸਿਵਿਆਂ ਦੇ ਵਿੱਚ ਬੈਠ ਕੇ ਵੀ ਦੂਜੇ ਸਿੰਗਰਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਕਰ ਦਿੰਦਾ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਗੀਤ ਹੀ ਅਜਿਹੇ ਨੇ ਕਿ ਜਦ ਵੀ ਆਉਂਦੇ ਨੇ ਹਰ ਕਿਤੇ ਚਰਚਾ ਦਾ ਵਿਸ਼ਾ ਬਣ ਕੇ ਰਹਿ ਜਾਂਦੇ ਨੇ ਅਤੇ ਫਿਲਹਾਲ ਇਹ ਗਾਣਾ YouTube ਤੇ ਨੰਬਰ 1 ਟ੍ਰੈਂਡਿੰਗ ਚੱਲ ਰਿਹਾ ਹੈ। ਕੋਈ ਕਹਿੰਦਾ ਤਿਉਹਾਰ ਵਰਗਾ ਮਾਹੌਲ ਬਣ ਜਾਂਦਾ ਜਦ ਸਿੱਧੂ ਮੂਸੇਵਾਲੇ ਦਾ ਇਹ ਗੀਤ ਆਉਂਦਾ ਹੈ। ਖੈਰ, ਤੁਹਾਨੂੰ ਕੀ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਗੀਤ ਆਉਣ ਤੋਂ ਬਾਅਦ ਤਿਉਹਾਰ ਵਰਗਾ ਮਾਹੌਲ ਬਣਦਾ ਜਾਂ ਨਹੀਂ? ਇਹ ਨਾਲ ਦੇ ਨਾਲ ਹੀ ਕਮੈਂਟ ਵੀ ਕਰ ਦਿਓ। ਇੱਕ ਕਮੈਂਟ ਅਜਿਹਾ ਸੀਗਾ ਜਿਸ ਨੂੰ ਪੜ੍ਹ ਕੇ ਤਾਂ ਕਿਤੇ ਨਾ ਕਿਤੇ ਇਹ ਲੱਗਿਆ ਕਿ ਇਹ ਗੀਤ ਦੇ ਵਿੱਚ ਜੋ ਗੱਲ ਕੀਤੀ ਹੈ ਸਿੱਧੂ ਮੂਸੇਵਾਲੇ ਨੇ, ਫੈਨਸ ਉਸ ਨੂੰ ਜੋੜ ਰਹੇ ਨੇ AP Dhillon, Diljit Dosanjh ਅਤੇ karan aujla ਦੇ ਨਾਲ। ਤੇ ਲਿਖਿਆ ਗਿਆ ਕਿ ਲੋਕ ਤਾਂ ਸਿੱਧੂ ਨੇ ਪਹਿਲਾਂ ਹੀ ਲਗਾ ਦਿੱਤੇ ਸੀਗੇ ਜੀ ਪੰਜਾਬੀ ਗਾਇਕਾਂ ਨੂੰ, ਜਦ ਮੂਸੇਵਾਲਾ ਮਹੀਨੇ ਦੇ ਵਿੱਚ 4 ਗੀਤ ਕੱਢਦਾ ਸੀਗਾ ਤੇ ਇਹ ਸਾਰੇ ਗਾਇਕ ਫਿਲਮਾਂ ਬਣਾਉਣ ਚਲੇ ਗਏ ਸੀਗੇ, ਪਰ ਹੁਣ ਜਦ ਮੂਸੇਵਾਲਾ ਨਹੀਂ ਹੈ ਤੇ ਕਹਿੰਦੇ ਨੇ ਕਿ ਅਸੀਂ ਵਰਲਡ ਟੂਰ ਲਗਾ ਰਹੇ ਹਾਂ। ਖੈਰ, ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਾ ਹੈ, ਇਸ ਗੀਤ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਮੂਸੇਵਾਲੇ ਦਾ ਹੋਰ ਕਿਹੜਾ ਗੀਤ ਹੈ ਜਿਸ ਦਾ ਤੁਸੀਂ ਵੇਟ ਕਰ ਰਹੇ ਹੋ, ਇਹ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਫਿਲਹਾਲ ਵੀਡੀਓ ਨੂੰ ਸ਼ੇਅਰ ਕਰੋ ਅਤੇ ਲਾਈਕ ਕਰਨਾ ਤਾਂ ਬਿਲਕੁਲ ਵੀ ਨਾ ਭੁੱਲੋ। ਅਜਿਹੀਆਂ ਹੋਰ ਵੀਡੀਓਜ਼ ਲੈ ਕੇ ਆਵਾਂਗੇ, ਉਦੋਂ ਤੱਕ ਤੁਸੀਂ ਦੇਖਦੇ ਰਹਿਣਾ Meet The Virals। Channel ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ।